ਦੁਨੀਆ ਦੇ ਸਾਰੇ ਮਹਾਮੰਤਰ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਰਾਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਓਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਅੱਲਾਹੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਵਾਹਿਗੁਰੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਇੱਕੋ ਹੀ ਦਮ। ਇਸ ਵਾਸਤੇ ਮੈਂ ਦੁਹਰਾ ਦਿਆਂ ਔਰ ਅਕਸਰ ਅਰਜ਼ ਕਰਦਾ ਹੁੰਨਾ, ਵਾਹਿਗੁਰੂ ਮਿਲੇਗਾ ਇੱਕ ਦਫਾ ਵਾਹਿਗੁਰੂ ਆਖਦੇ ਹਾਂ, ਇੱਕ ਦਫਾ। ਤੋ ਕਰੋੜ ਦਫਾ ਨਾ ਆਖੀਏ ਨਹੀਂ, ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਕਰਨਾ ਹੈ ਮਤਾਂ ਕਿਧਰੇ ਇੱਕ ਦਫਾ ਵਾਹਿਗੁਰੂ ਕਹਿਣ ਦੀ ਜਾਚ ਆ ਜਾਏ, ਬਸ ਇੰਨੀ ਗੱਲ ਹੈ, ਜਾਚ ਆ ਜਾਏ, ਮਿਲੇਗਾ ਇੱਕ ਦਫਾ ਕਹਿਣ ਨਾਲ। ਜਦ ਮਨ ਵਰਤਮਾਨ ਦੇ ਚ ਆ ਜਾਏਗਾ, ਭਗਵਾਨ ਪ੍ਰਗਟ ਹੈ। ਮਨ ਨਿਕਲ ਗਿਆ ਕਾਲ ਦੇ ਚੋਂ, ਸਾਰੀ ਮੈਲ ਧੁਲ ਗਈ। ਮਨ ਦੀ ਜਨਮਾਂ ਜਨਮਾਂਤਰਾਂ ਦੀ ਮੈਲ ਧੁਲ ਸਕਦੀ ਹੈ ਇੱਕ ਦਮ ਦੇ ਵਿੱਚ। ਹਾਲਾਂਕਿ ਇੱਕ ਦਮ ਦੇ ਤੇ ਕੱਪੜੇ ਵੀ ਨਹੀਂ ਧੁਲਦੇ, ਮੂੰਹ ਮੱਥਾ ਵੀ ਨਹੀਂ ਧੁਲਦਾ, ਇਹਨੂੰ ਵੀ ਧੋਣ ਲੱਗਿਆ ਕੁਝ ਮਿੰਟ ਲੱਗਣਗੇ, ਕੁਝ ਸਮਾਂ ਲੱਗੇਗਾ। ਮਨ ਧੁਲਦਾ ਹੈ ਇੱਕ ਸੈਕਿੰਡ ਦੇ ਵਿੱਚ, ਇੱਕ ਦਮ ਇੱਕ ਸੈਕਿੰਡ ਹੈ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ। ਇੱਕ ਛਿਨ, ਇੱਕ ਛਿਨ, ਇੱਕ ਸੈਕਿੰਡ। ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਨਿਮਖ ਮਾਰਤਨ ਕੀਰਤਨ ਜਨਮਾਂ ਜਨਮਾਂਤਰਾਂ ਦੇ ਬੰਧਨ ਤੋੜ ਦੇਗਾ। ਨਿਮਖ ਇੱਕ ਸੈਕਿੰਡ ਦੇ ਵਿੱਚ ਕਿਹੜਾ ਕੀਰਤਨ ਕਰ ਸਕਦੇ ਆ? ਵਾਹਿਗੁਰੂ, ਬਸ ਇੰਨਾ ਹੀ ਕੀਰਤਨ ਹੋ ਗਿਆ। ਹੁਣ ਮੈਂ ਅਰਜ਼ ਕਰਾਂ, ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਧੁਲਣਾ, ਔਰ ਨਹੀਂ ਧੁਲਦਾ। ਮੈਂ ਤੇ ਦੇਖਦਾ ਨਹੀਂ ਧੁਲਦਾ। ਮੈਂ ਫਿਰ ਅਰਜ਼ ਕਰਦੇ ਹਾਂ, ਹੁਣ ਪਤਾ ਨਹੀਂ ਕਿਤਨਾ ਤੁਸੀਂ ਬਰਦਾਸ਼ਤ ਕਰੋਗੇ, ਮਾਫੀ ਮੈਂ ਪਹਿਲੇ ਮੰਗ ਲਵਾਂ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਾ ਇੱਕ ਦੁੱਖ ਵੀ ਨਹੀਂ ਮਿਟਦਾ, ਨਹੀਂ ਮਿਟਦਾ। ਲੋਕੀ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਪਏ ਨੇ, ਦੁੱਖਾਂ ਚ ਰੋਂਦੇ ਵੀ ਪਏ ਨੇ, ਕੁਰਲਾਉਂਦੇ ਵੀ ਪਏ ਨੇ। ਲੋਕੀ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਪਏ ਨੇ, ਦੁਨੀਆ ਭਰ ਦਾ ਅਨਰਥ ਵੀ ਕਰੀ ਜਾਂਦੇ ਨੇ, ਮੈਲ ਵੀ ਚੰਬੜੀ ਹੋਈ ਹੈ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਪਾਪ ਵੀ ਨਹੀਂ ਮਿਟੇਗਾ। ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਪਾਪ ਮਿਟ ਜਾਂਦੇ, ਮਿਟ ਜਾਂਦੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟਦੇ। ਇੱਕ ਦਫਾ ਵਾਹਿਗੁਰੂ ਆਖਦਿਆਂ ਜਨਮਾਂ ਜਨਮਾਂਤਰਾਂ ਦੇ ਦੁੱਖ ਮਿਟ ਜਾਂਦੇ।
ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ, ਬਹੁਤ ਸੌਖਾ ਹੈ, ਕਿਉਂਕਿ ਮਨ ਦੀ ਆਦਤ ਹੈ ਭਵਿਸ਼ ਦੇ ਤੇ ਭੂਤਕਾਲ ਦੇ ਚ ਜਾਣ ਦੀ। ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਹੈ, ਬਹੁਤ ਔਖਾ ਹੈ, ਬਹੁਤ ਔਖਾ ਹੈ। ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਆਖਣ ਔਖਾ ਸਾਚਾ ਨਾਉ। ਮਨ ਦੀ ਮੈਲ ਕੀ ਹੈ? ਸਮਾਂ, ਕਾਲ। ਮਨ ਭਟਕਦਾ ਹੈ, ਮਨ ਦੌੜਦਾ ਹੈ ਸਮੇਂ ਵਿੱਚ। ਸਮਾਂ ਖੋ ਜਾਏ, ਮਨ ਦੀ ਭਟਕਣਾ ਮਿਟ ਜਾਂਦੀ ਹੈ। ਸਥਾਨ ਨਹੀਂ ਹੈ ਤਾਂ ਤਨ ਨਹੀਂ ਭਟਕ ਸਕਦਾ। ਕਹਿੰਦੇ ਨੇ ਤਨ ਨੂੰ ਭੱਜਣ ਦੌੜਨ ਵਾਸਤੇ ਖੁੱਲ੍ਹਾ ਸਥਾਨ ਚਾਹੀਦਾ ਹੈ, ਮਨ ਨੂੰ ਟਿਕਣ ਵਾਸਤੇ ਕੁਝ ਸਮਾਂ ਨਹੀਂ ਚਾਹੀਦਾ। ਸਮਾਂ ਖੋ ਜਾਣਾ ਚਾਹੀਦਾ ਹੈ, ਵਕਤ ਖੋ ਜਾਣਾ ਚਾਹੀਦਾ। ਕਦੀ ਕਦੀ ਖੋ ਜਾਂਦਾ ਹੈ। ਕੋਈ ਕਵਿਤਾ ਸੁਣੀ ਹੈ, ਕੋਈ ਸੰਗੀਤ ਦੀ ਧੁਨ ਸੁਣੀ ਹੈ ਤੇ ਬੰਦਾ ਕਹਿ ਦਿੰਦਾ ਇਸ ਸੰਗੀਤਕਾਰ ਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਇਸ ਕਵੀ ਨੇ ਤੇ ਵਕਤ ਨੂੰ ਚੱਲਣ ਹੀ ਨਹੀਂ ਦਿੱਤਾ। ਦੇਖਦੇ ਹਾਂ ਅਸੀਂ, ਹੁੰਦਾ ਇਸ ਤਰ੍ਹਾਂ। ਦੋ ਘੰਟੇ ਇੰਜ ਲੰਘ ਜਾਂਦੇ ਨੇ ਜਿਵੇਂ ਇੱਕ ਮਿੰਟ, ਕਈ ਦਫਾ ਛੇ ਘੰਟੇ ਇੰਜ ਲੰਘ ਜਾਂਦੇ ਨੇ ਜਿਵੇਂ ਇੱਕ ਸੈਕਿੰਡ। ਸਮਾਧੀ ਲੱਗ ਸਮਾਧੀ ਦੇ ਵਿੱਚ ਕੋਈ ਸਮਾਂ ਨਹੀਂ ਆਉਂਦਾ, ਵਕਤ ਹੀ ਨਹੀਂ ਆਉਂਦਾ। ਤਾਂ ਮੈਂ ਅਰਜ਼ ਕਰਾਂ, ਮਨ ਮੈਲਾ ਹੁੰਦਾ ਹੈ ਸਮੇਂ ਦੇ ਵਿੱਚ। ਭਵਿਸ਼ ਦੀ ਚਿੰਤਾ ਮਨ ਦੀ ਮੈਲ ਹੈ ਔਰ ਇਹ ਚਿੰਤਾ ਬੜਾ ਅਨਰਥ ਕਰਾਂਦੀ ਹੈ। ਭੂਤਕਾਲ ਦੀਆਂ ਯਾਦਾਂ ਮਨ ਦੀ ਮੈਲ ਹੈ ਔਰ ਇਹ ਬੜਾ ਭਾਰੀ ਅਨਰਥ ਕਰਾਂਦੀਆਂ ਨੇ। ਮੈਂ ਇਹ ਪੂਰੀ ਪੌੜੀ ਦੇ ਅਰਥ ਖੋਲਣੇ ਸਨ ਤੁਹਾਡੇ ਸਾਹਮਣੇ, ਪਰ ਇਸ ਪੌੜੀ ਦਾ ਸਾਹਮਣੇ ਖੁਲਾਸਾ ਕਰਨਾ ਬੜਾ ਲਾਜ਼ਮੀ ਸੀ। ਮਨ ਦੀ ਮੈਲ ਆਖਰ ਹੈ ਕੀ? ਮਨ ਦੀ ਮੈਲ ਵਕਤ ਹੀ ਹੈ, ਸਮਾਂ ਹੈ। ਸਮਾਂ ਮਨ ਦੀ ਮੈਲ ਹੈ। ਜਿਸ ਵਕਤ ਸਮਾਂ ਖੋ ਜਾਏ ਕਿਸੇ ਦਿਨ ਵੀ, ਔਰ ਖੋਏਗਾ ਇੱਕ ਸੈਕਿੰਡ, ਇੱਕ ਦਮ ਦੇ ਚ ਆਂਦਿਆਂ ਮਨ ਦੇ ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਣਗੇ, ਦੁੱਖ ਵੀ ਮਿਟ ਜਾਣਗੇ, ਔਰ ਫਿਰ ਐਸਾ ਨਿਰਮਲ ਹੋਵੇਗਾ, ਫਿਰ ਮਨ ਮੈਲਾ ਹੋ ਹੀ ਨਹੀਂ ਸਕਦਾ। ਕੱਪੜੇ ਨੂੰ ਧੋਵੋ ਫਿਰ ਮੈਲਾ ਹੋਵੇਗਾ, ਮੂੰਹ ਮੱਥਾ ਧੋਵੋ ਫਿਰ ਮੈਲਾ ਹੋਵੇਗਾ। ਪਰ ਮੈਂ ਅਰਜ਼ ਕਰਾਂ, ਮਨ ਦੀ ਕਿਰਿਆ ਪ੍ਰਭੂ ਨੇ ਐਸੀ ਬਣਾਈ ਹੈ, ਇੱਕ ਦਫਾ ਸ਼ੁੱਧ ਹੋ ਗਿਆ ਤਾਂ ਹੋ ਗਿਆ, ਫਿਰ ਫਿਰ ਨਹੀਂ ਮੈਲਾ ਹੋਵੇਗਾ, ਗੱਲ ਖਤਮ। ਥੀ ਇੱਕ ਦਫਾ ਖੇਡ ਬਣ ਗਈ ਤਾਂ ਫਿਰ ਬਣ ਗਈ। ਜਗਤ ਵਿੱਚ ਜੋ ਕੁਝ ਵੀ ਮਿਲਦਾ ਹੈ ਵਿਛੜਦਾ ਹੈ। ਅਗਰ ਪਰਮਾਤਮਾ ਵੀ ਮਿਲ ਕੇ ਵਿਛੜੇ ਤਾਂ ਪਰਮਾਤਮਾ ਵੀ ਪਦਾਰਥ ਹੈ, ਪਰਿਵਾਰ ਦੀ ਤਰ੍ਹਾਂ ਹੋਵੇਗਾ, ਮਿੱਤਰਾਂ ਦੀ ਤਰ੍ਹਾਂ ਹੋਵੇਗਾ। ਨਹੀਂ, ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਈ। ਜੋ ਮਿਲ ਕੇ ਵਿਛੜਦਾ ਹੈ ਪਰਿਵਾਰ ਹੈ, ਜੋ ਮਿਲ ਕੇ ਵਿਛੜਦਾ ਹੈ ਪਦਾਰਥ ਨੇ, ਜੋ ਮਿਲ ਕੇ ਵਿਛੜਦਾ ਹੈ ਧੀਆਂ ਪੁੱਤਰ ਤੇ ਮਿੱਤਰ ਨੇ।
ਤੇ ਜੋ ਮਿਲਦਾ ਹੈ ਤੇ ਕਦੇ ਨਹੀਂ ਵਿਛੜਦਾ, ਉਹੀ ਪ੍ਰਮਾਤਮਾ ਹੈ, ਉਹੀ ਈਸ਼ਵਰ ਹੈ, ਉਹੀ ਅਕਾਲ ਪੁਰਖ ਹੈ। ਇਸ ਦਾ ਜੋ ਨਿਖੇੜਾ ਇਸ ਪੌੜੀ ਦੇ ਵਿੱਚ ਗੁਰੂ ਨਾਨਕ ਕਰਦੇ ਨੇ, ਮੈਂ ਕੱਲ੍ਹ ਤੁਹਾਡੇ ਸਾਹਮਣੇ ਕਰਾਂਗਾ। ਭੂਮਿਕਾ ਸਮਾਂ ਮੈਂ ਤੁਹਾਡਾ ਲੈ ਗਿਆ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ, ਸਮੇਂ ਦੀ ਮੈਲ ਤੋਂ, ਵਕਤ ਦੀ ਮੈਲ ਤੋਂ ਸਾਡੇ ਮਨ ਨੂੰ ਬਚਾਉਣ। ਔਰ ਇਹ ਵਕਤ ਦੀ ਮੈਲ, ਸਮੇਂ ਦੀ ਮੈਲ ਤੀਰਥਾਂ ਦੇ ਇਸ਼ਨਾਨ ਕਰਦਿਆਂ ਨਹੀਂ ਮਿਟੇਗੀ। ਥੋੜ੍ਹਾ ਜਿਹਾ ਮਾਣ ਸਨਮਾਨ ਬੰਦੇ ਨੂੰ ਮਿਲ ਸਕਦਾ, ਤੀਰਥਾਂ ਦਾ ਇਸ਼ਨਾਨ ਕਰਕੇ ਆ ਗਿਆ, ਦਾਨ ਪੁੰਨ ਕੀਤਾ, ਲੇਕਿਨ ਮੈਲ ਨਹੀਂ ਧੁਲੇਗੀ। ਮੈਲ ਕਿਵੇਂ ਧੁਲੇਗੀ? ਗੁਰੂ ਨਾਨਕ ਜੋ ਕੁਝ ਦੱਸਦੇ ਨੇ ਪਹਿਲੇ ਪਾਤਸ਼ਾਹ, ਔਰ ਇਹੀ ਕਾਰਨ ਹੈ ਕਿ ਗੁਰੂ ਨਾਨਕ ਨਹੀਂ ਸਮਝੇ ਗਏ। ਇਤਨੀ ਗਹਿਰੀ ਗੱਲ ਆਖਦੇ ਨੇ ਗੁਰੂ ਨਾਨਕ, ਇਤਨੀ ਉੱਚੀ ਗੱਲ ਆਖਦੇ ਨੇ ਗੁਰੂ ਨਾਨਕ, ਔਰ ਇਤਨੀ ਨਿਰਾਲੀ ਗੱਲ ਆਖਦੇ ਨੇ ਗੁਰੂ ਨਾਨਕ, ਉਹਦੇ ਲਈ ਤੇ ਵਿਸ਼ੇਸ਼ ਦਿਮਾਗ ਚਾਹੀਦੇ ਨੇ। ਕਹਿੰਦੇ ਨੇ ਗਾਲਿਬ ਨੇ ਕਿਸੇ ਵਕਤ ਇੱਕ ਬੜਾ ਕੀਮਤੀ ਸ਼ੇਰ ਆਖਿਆ ਸੀ, ਮੁਹੱਬਤ ਕੇ ਲਿਏ ਕੁਛ ਖਾਸ ਦਿਲ ਮਖਸੂਸ ਹੋਤੇ ਹੈਂ, ਇਹ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਤਾ। ਇਹ ਉਹ ਗੀਤ ਹੈ, ਇਹ ਹਰ ਵਾਜੇ ਤੇ ਨਹੀਂ ਗਾਇਆ ਜਾ ਸਕਦਾ, ਹਰ ਸਾਜ਼ ਤੇ ਨਹੀਂ ਗਾਇਆ ਜਾ ਸਕਦਾ। ਪਰਮਾਤਮਾ ਦੇ ਸੰਗੀਤ ਲਈ ਕੋਈ ਖਾਸ ਦਿਲ ਚਾਹੀਦਾ ਹੈ, ਕੋਈ ਖਾਸ ਦਿਮਾਗ ਚਾਹੀਦਾ ਹੈ। ਮੁਹੱਬਤ ਕੇ ਲਿਏ ਕੁਛ ਖਾਸ ਦਿਲ ਮਖਸੂਸ ਹੋਤੇ ਹੈਂ, ਇਹ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਤਾ। ਦਿਲ ਨੂੰ ਉਸ ਢੰਗ ਦਾ ਬਣਾਉਣਾ ਪੈਂਦਾ ਹੈ, ਦਿਲ ਦੇ ਸਾਜ਼ ਨੂੰ ਉਸ ਢੰਗ ਦਾ ਬਣਾਉਣਾ ਪੈਂਦਾ ਹੈ ਕਿ ਖੁਦਾ ਦਾ ਨਗਮਾ ਨਿਕਲ ਸਕੇ, ਰੱਬੀ।